ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਤਲਵੰਡੀ ਸਾਬੋ ਵਾਲੀ ਟਰੈਕਟਰ ਮੰਡੀ ਤੇ ਪਹੁੰਚੇ ਹਾਂ ਜੀ। ਜਿਵੇਂ ਆ ਪਿੱਛੇ ਤੁਸੀਂ ਦੇਖ ਰਹੇ ਹੋ, ਤਕਰੀਬਨ ਚੰਗੇ ਮਾੜੇ ਟਰੈਕਟਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਮਾਲਕਾਂ ਦੇ ਨੰਬਰ ਸਮੇਤ। ਹਾਂਜੀ ਮਿੱਤਰੋ, ਗੱਲਬਾਤ ਕਰਦੇ ਹਾਂ ਐਸ ਆਇਸ਼ਰ ਬਾਰੇ। ਦੋ ਹਜ਼ਾਰ ਸੱਤ ਮਾਡਲ ਆ, ਇੱਕ ਲੱਖ ਅਠਾਸੀ ਹਜ਼ਾਰ ਰੁਪਏ ਮੁੱਲ ਆ। ਬਾਕੀ ਮਾਲਕ ਨਾਲ ਗੱਲਬਾਤ ਕਰਦੇ ਹਾਂ। ਬਾਈ, ਕੀ ਹਾਲ ਚਾਲ ਨੇ?
ਵਧੀਆ ਜੀ, ਹੋਰ ਠੀਕ ਹੋ?
ਹੋਰ ਠੀਕ ਠਾਕ ਹੋ? ਵਧੀਆ।
ਵਧੀਆ ਜੀ, ਮੈਂ ਚੜ੍ਹਦੀ ਕਲਾ।
ਅੱਛਾ, ਤੇ ਕੀ ਗੱਲਬਾਤ ਆ ਟਰੈਕਟਰ ਵਾਲੀ? ਵੀਡੀਓ ਬਿਲਕੁਲ ਸ਼ਾਰਟ ਤੋਂ ਸ਼ਾਰਟ ਬਣਾਵਾਂਗੇ।
ਟਰੈਕਟਰ ਤਾਂ ਤੁਸੀਂ ਦੇਖ ਰਹੇ ਹੋ, ਟਰੈਕਟਰ ਤਾਂ ਦੇਖ ਹੀ ਰਹੇ ਹੋ ਕਿੰਨਾ ਸੋਹਣਾ ਸਾਫ ਸੁਥਰਾ ਹੈ, ਸਾਰਾ ਸੀਲਡ ਹੈ, ਕੋਈ ਕਲੱਚ ਤੱਕ ਨਹੀਂ ਖੁੱਲਿਆ, ਨਵੇਂ ਟਾਇਰ ਨੇ, ਸਾਰਾ ਓਰੀਜਨਲ ਹੈ, ਨਵੇਂ ਟਾਇਰ ਹੈ, ਪੰਜਾਬ ਨੰਬਰ ਹੈ,
ਹਾਂਜੀ ਹਾਂ, ਬਿਲਕੁਲ ਸਾਫ ਆ ਟਰੈਕਟਰ ਤਾਂ। ਅੱਛਾ, ਓਰੀਜਨਲ ਆ ਸਾਰਾ ਬਾਈ? ਪੰਜਾਬ ਨੰਬਰ ਆ। ਕਿੱਥੋਂ ਦਾ ਨੰਬਰ ਆ ਇਹ ਬਾਈ?
ਮੁਕਤਸਰ।
ਮੁਕਤਸਰ ਦਾ।
ਹਾਂ, ਓਕੇ ਕੈਸ਼ ਦਾ ਹੈ,
ਕਾਪੀ ਕੋਪੀ ਓਕੇ ਜਮਾ ਨਾ? ਹੂੰ। ਤੇ ਟਾਇਰਾਂ ਦੀ ਗੱਲ ਕਰਾਂਗੇ, ਬਾਰਾਂ ਦੇ ਟਾਇਰਾਂ 'ਚ ਹੈ ਨਾ ਬਾਈ? ਟਾਇਰ ਤਾਂ ਬਿਲਕੁਲ ਨਵੇਂ ਹੀ ਪਏ ਆ।
ਬਾਰਾਂ ਜੇ ਕੇ ਸੋਨਾ ਦੇ ਨੇ।
ਤੇ ਛੱਡ ਛੜਾਈ ਕਿੰਨੇ ਦੀ ਬਣ ਜੂ ਇਹਦੀ ਗੱਲਬਾਤ?
ਇਹ ਦੇ ਦਾਂਗੇ ਜੀ ਆਪਾਂ ਪਚੱਤਰ ਹਜ਼ਾਰ ਦਾ ਇੱਕ ਲੱਖ।
ਪਚੱਤਰ ਹਜ਼ਾਰ ਦਾ। ਲਓ ਜੀ, ਸਕਰੀਨ ਤੇ ਆਪਣੇ ਕੋਲੇ ਨੰਬਰ ਆ ਗਿਆ ਭਰਾ ਮੇਰਿਓ, ਗੱਲਬਾਤ ਕਰ ਲਿਓ। ਤੇ ਨਾਲ ਹੀ ਖੜਾ ਜੀ ਸੱਤ ਮਾਡਲ ਸੋਨਾਲੀਕਾ ਜੀ, ਸਾਢੇ ਸੱਤ ਦਾ, ਦੋ ਲੱਖ ਅਠਾਹਠ ਹਜ਼ਾਰ ਰੁਪਏ ਪੀਵੀ ਨੰਬਰ ਆ, ਮੁੱਲ ਪਾਇਆ ਹੋਇਆ ਦੋ ਲੱਖ ਅਠਾਹਠ ਹਨਾ। ਹਾਂਜੀ, ਇਹਦੇ ਬਾਰੇ ਕੀ ਗੱਲਬਾਤ ਹੈ?
ਪੰਜਾਬ ਨੰਬਰ ਹੈ, ਵੀ ਚੰਗਾ ਟਰੈਕਟਰ ਹੈਗਾ, ਅੱਸੀ ਕੁ ਪੈਸੇ ਟਾਇਰ ਹੈਗੇ ਨਾਲ ਦੇ, ਸੁੱਕਾ।
ਅੱਛਾ ਅੱਛਾ, ਸੁੱਕਾ ਪਿਆ ਇੰਜਣ ਜਮਾ।
ਹਾਂ,
ਹੂੰ, ਟਾਇਰਾਂ ਦੀ ਗੱਲ ਕਰਾਂਗੇ, ਚੌਦਾਂ ਦੇ ਨੇ।
ਚੌਦਾਂ ਵਾਲੇ ਗੁੱਡੀਆਰ ਦੇ ਮੂਹਰੇ ਬੀਕੇਟੀ ਦੇ ਨੇ।
ਅੱਛਾ, ਆਲ ਕੰਡੀਸ਼ਨ ਦਾ ਓਕੇ ਪਿਆ ਤਕਰੀਬਨ ਟਰੈਕਟਰ ਹੈ।
ਹੂੰ,
ਬਿਨਾਂ ਡਰਾਈਵਰ ਤੋਂ ਆ?
ਵਿੱਚ ਹੀ ਡਰਾਈਵਰ ਦੇ ਦਾਂਗੇ, ਚੱਲ ਇਹ ਮਹੀਨੇ ਦੇ ਹਿਸਾਬ ਨਾਲ ਉਹ ਕੱਪੜੇ ਕੱਪੜੇ ਜਾਇਆ ਕਰੂ।
ਠੀਕ ਹੈ ਗੱਲ। ਤੇ ਆ ਜਾਓ, ਇਹ ਕਿੰਨੇ ਦਾ ਬਣ ਜੂ ਇਹ?
ਕਈ ਵਾਰੀ ਅਗਲੇ ਕੋਲ ਨਹੀਂ ਹੁੰਦਾ ਚਲਾਉਣ ਵਾਲਾ ਬੰਦਾ, ਸੀਜ਼ਨ ਲਾਇਆ। ਇਹ ਦੇਵਾਂਗੇ ਜੀ ਢਾਈ ਲੱਖ ਦਾ ਜੀ।
ਢਾਈ ਲੱਖ ਦਾ, ਮੌਕੇ ਦੀ ਬਾਤ ਘੱਟ ਹੋ ਜੂ ਹੈ। ਲਓ ਜੀ, ਗੱਲਬਾਤ ਕਰਾਂਗੇ ਐਸ ਐਸਰ ਵਾਲੇ, ਦੋ ਹਜ਼ਾਰ ਬਾਰਾਂ ਮਾਡਲ ਆ, ਦੋ ਲੱਖ ਅਠਾਈ ਹਜ਼ਾਰ ਰੁਪਏ ਮੁੱਲ ਆ, ਪੀਵੀ ਤੇਰਾਂ ਨੰਬਰ ਆ ਦੋਸਤੋ। ਦੱਸੀ ਬਾਈ ਇਹਦੇ ਬਾਰੇ ਕੀ ਗੱਲਬਾਤ ਆ?
ਇਹ ਵੀ ਸਾਫ ਸੁਥਰਾ ਟਰੈਕਟਰ ਹੈ ਜੀ, ਦੁਬਾਰੇ ਦਾ ਜੋੜਾ ਇਹਦੇ ਲਾ ਲਾ ਵੀ ਨੱਬੇ ਪੈਸੇ ਨੇ, ਫਸਟ ਓਨਰ ਹੈ, ਨਗਦ ਕੈਸ਼ ਹੈ, ਕੱਲਾ ਕਲੱਚ ਹੀ ਖੁੱਲਿਆ ਟਰੈਕਟਰ ਦਾ ਹੈ।
ਅੱਛਾ ਅੱਛਾ ਅੱਛਾ, ਠੀਕ ਹੈ ਗੱਲ। ਮੌਕੇ ਦੀ ਬਾਤ ਘੱਟ, ਬਾਤ ਘੱਟ ਮੌਕੇ ਦੀ।
ਬਾਅਦ ਘੱਟ ਦਸ ਹਜ਼ਾਰ ਦਾ, ਦੋ ਲੱਖ।
ਅੱਛਾ, ਲਓ ਵੀ ਲਾਈਟਾਂ ਲੂਟਾਂ ਚੰਗੀਆਂ ਸ਼ਿੰਗਾਰੀਆਂ ਹੋਈਆਂ ਮੁੰਡਿਆਂ ਕੋਲੇ, ਚੰਗਾ ਟਰੈਕਟਰ ਘਰੇ ਰੱਖਿਆ ਹੋਇਆ ਨਾ।
ਹਾਂ, ਪੂਰਾ ਪਿੱਛੇ ਵੀ ਮਾਰਿਆ ਜਮਾ, ਪਿੱਛੋਂ ਵੀ ਦਿਖਾ।
ਹੂੰ, ਲਓ ਜੀ, ਬੈਕ ਸਾਈਡ ਤੋਂ ਟਰੈਕਟਰ ਬਿਲਕੁਲ ਸਾਫ਼ ਆ ਤੇ ਜਿੰਨੇ ਵੀ ਆਪਾਂ ਟਰੈਕਟਰ ਦਿਖਾਵਾਂਗੇ ਬਿਲਕੁਲ ਸਾਫ਼ ਕੰਡੀਸ਼ਨ ਦੇ ਦਿਖਾਵਾਂਗੇ। ਜੁੜੇ ਰਹੋ ਵੀਡੀਓ ਨਾਲ ਜੀ। ਆਓ ਜੋ ਆਪਾਂ ਹੋਰ ਦੇਖਦੇ ਹਾਂ। ਤੇ ਭਰਾ ਜੁੜੇ ਹੋਏ ਨੇ ਕਾਫੀ ਟਾਈਮ ਤੋਂ ਆਪਣੇ ਚੈਨਲ ਨਾਲ, ਮੋਗੇ ਤੋਂ ਪਹੁੰਚਣੇ ਤਲਵੰਡੀ ਵਾਲੀ ਮੰਡੀ। ਬਾਈ ਸਤਿ ਸ਼੍ਰੀ ਅਕਾਲ, ਕੀ ਸ਼ੁਭ ਨਾਮ ਕੀ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ। ਹੋਰ ਸੁਰਿੰਦਰ ਸਿੰਘ ਆ ਵੀਰੇ। ਹਾਂ, ਜੌਂਡੀਅਰ ਵੇਖਣਾ ਜੀ ਤਰਵੰਜਾ ਦਸ।
ਅੱਛਾ, ਕਿਹੜਾ ਟਰੈਕਟਰ ਦੇਖਣਾ ਹੈ ਤੁਸੀਂ? ਅੱਛਾ, ਲਓ ਵੀ ਦੋਸਤੋ, ਰਿਕੁਐਸਟ ਆ, ਮੋਗੇ ਤੋਂ ਆਪਣੇ ਕਾਫੀ ਟਾਈਮ ਦੇ ਆਪਣੇ ਚੈਨਲ ਨਾਲ ਭਰਾ ਜੁੜੇ ਹੋਏ ਨੇ ਤੇ ਕਿਸੇ ਲਈ ਘਰੇ ਮਤਲਬ ਜੌਂਡੀਅਰ ਚੰਗਾ ਖੜਾ ਹੋਵੇ ਤੇ ਬਾਕੀ ਤੁਸੀਂ ਦੱਸ ਦਿਓ ਬਈ ਜ਼ਹਿਰ ਜੀ ਕੰਡੀਸ਼ਨ ਆਪਣੀ ਹਨਾ।
ਹਾਂ, ਆਪਾਂ ਨੂੰ ਉੱਚਾ ਮਾਡਲ ਚਾਹੀਦਾ, ਐਲਟੀ ਉਲਟੀ ਵਾਲਾ ਕੋਈ ਚੱਕਰ ਨਹੀਂਗਾ।
ਅੱਛਾ
ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਤੱਕ ਚਾਹੀਦਾ।
ਅੱਛਾ,
ਤੇ ਜੇ ਕੋਈ ਵਧੀਆ ਕਿਸੇ ਭਰਾ ਕੋਲੇ ਖੜਾ ਹੋਵੇ ਟਰੈਕਟਰ, ਤਰਵੰਜਾ ਦਸ ਹੋਵੇ ਜਾਂ ਬਵੰਜਾ ਦਸ ਹੋਵੇ, ਚੁਰੰਜਾ ਪੰਜ ਹੋਵੇ, ਉਹ 'ਚ ਆਪਾਂ ਲੈ ਲਾਂਗੇ ਵੀਰੇ, ਵਧੀਆ ਟਰੈਕਟਰ ਸਾਫ਼ ਹੋਵੇ।
ਹਾਂਜੀ ਹਾਂਜੀ ਹਾਂਜੀ, ਤੇ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ ਜੀ।
ਹਾਂ।
ਆਜੋ ਆਪਾਂ ਅਗਲੀ ਵੀਡੀਓ ਨਾਲ ਜੁੜਦੇ ਹਾਂ। ਤੇ ਨਾਲ ਹੀ ਖੜਾ ਮੁੰਡਿਓ, ਬਰੇ ਵਾਲੇ ਮੁੰਡਿਆਂ ਦਾ ਟਰੈਕਟਰ ਸੋਨਾਲੀਕਾ ਪੰਜਾਹ ਦਾ ਇੱਕ ਹੋਰ, ਕੰਡੀਸ਼ਨ ਇਹਦੀ ਵੀ ਚੰਗੀ ਆ, ਮਾਡਲ ਹੈਗਾ ਦਸ ਤੇ ਪਾਵਰ ਸਟੀਅਰਿੰਗ ਆ ਤੇ ਤਿੰਨ ਲੱਖ ਅਠਾਈ ਹਜ਼ਾਰ ਰੁਪਏ ਮੁੱਲ।
ਪਾਵਰ ਸਟੀਅਰਿੰਗ ਹੈ। ਹੂੰ ਹਾਂ,
ਅੱਛਾ, ਪੀਵੀ ਨੰਬਰ ਹੈ ਵੀ, ਨੰਬਰ ਸਾਰੇ ਪੀਵੀ ਆ ਤੁਹਾਡੇ ਕੋਲ ਹੈ ਨਾ?
ਸਾਰੇ ਇਹ ਮਤਲਬ ਦੋ ਪੀਵੀ ਪੰਜਾਹ ਨੇ, ਦੋ ਪੀਵੀ ਤੇਰਾਂ ਨੇ।
ਹੂੰ ਅੱਛਾ, ਇਹਦੀ ਗੱਲਬਾਤ ਕਰਾਂਗੇ, ਮਤਲਬ ਇੰਜਨ ਗੇਅਰ ਦਾ ਕਿਵੇਂ ਆ ਇਹ?
ਪੂਰੇ ਚੰਗਾ ਹੈ ਉਹਦਾ, ਬਾਕੀ ਅਗਲਾ ਚਲਾ ਕੇ ਦੇਖ ਲੇ, ਆਪਾਂ ਤਾਂ ਚੰਗੇ ਹੀ ਕਵਾਂਗੇ ਘਰੇ।
ਅੱਛਾ, ਚਲਾ ਕੇ ਬਰੇ ਆਪਣੇ ਘਰੇ ਹੀ ਹੁੰਦੇ ਨੇ ਤਕਰੀਬਨ ਤਾਂ। ਹੂੰ ਲੈ ਵੀ ਇੱਕੇ ਬੰਦੇ ਦੇ ਮੁੰਡੇ ਦੇ ਟਰੈਕਟਰ ਨੇ ਇਹ, ਤੇ ਕਾਫੀ ਟਾਈਮ ਤੋਂ ਵੀਰ ਆਪਣੇ ਨਾਲ ਇਹ ਵੀ ਜੁੜੇ ਹੋਇਆ ਹਨਾ, ਮੰਡੀਆਂ ਦਿਖਾਉਂਦੇ ਰਹਿੰਦੇ ਆ, ਟਰੈਕਟਰ ਚੰਗੇ ਲਿਆਉਂਦੇ ਰਹਿੰਦੇ ਆ ਹਨਾ। ਤੇ ਨਾਲ ਹੀ ਖੜਾ ਜੀ ਸੱਤ ਸੌ ਚੁਤਾਲੀ ਦੋਸਤੋ, ਨੌ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਿਆ ਮੁੱਲ ਦਿੱਤਾ ਹਨਾ।
ਹੂੰ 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 ਇਹ ਵੀ ਸਾਫ਼ ਹੈ, ਟਾਇਰ ਘੱਟ ਨੇ ਟਾਇਰ।
ਅੱਸੀ ਹਜ਼ਾਰ ਲਿਖਿਆ ਉਹ। ਅੱਛਾ, ਤੇ ਟਰੈਕਟਰ ਬਿਲਕੁਲ ਸਾਫ਼ ਆ ਇਹ ਵੀ। ਤੇ ਟਾਇਰਾਂ ਦੀ ਗੱਲ ਕਰਾਂਗੇ, ਚਾਲੀ ਪੰਤਾਲੀ ਮੰਨ ਲਈਏ।
ਹਾਂ, ਚਾਲੀ ਕੀ ਕਹਿ ਅਗਲੇ ਨੂੰ ਘਟਾ ਕੇ ਦੱਸਦਾ ਅਗਲੇ।
ਹੂੰ ਹਾਂ, ਘਟਾ ਕੀ ਦੱਸ, ਇਹ ਵੀ ਗੱਲ ਹੈਗੀ ਆ। ਤੇ ਬਿਲਕੁਲ ਸੁੱਕਾ ਇਹ ਵੀ ਹਨਾ।
ਹਾਂ, ਇਹ ਐਚ ਆਰ ਨੰਬਰ ਹੈ।
ਇਹ ਐਚ ਆਰ ਨੰਬਰ ਆ। ਤੇ ਇਹਦੀ ਬਾਤ ਘੱਟ ਮੌਕੇ ਦੀ ਹੋ ਜੂ।
ਇਹ ਹੋ ਜਾਊਗਾ ਜੀ ਸੱਤਰ ਕੁ ਹਜ਼ਾਰ ਦਾ।
ਅੱਛਾ, ਦੋ ਲੱਖ ਸੱਤਰ ਹਜ਼ਾਰ ਦਾ। ਨਾਲ ਹੀ ਖੜਾ ਜੀ ਅੱਠ ਸੌ ਪਚਵੰਜਾ ਜੀ, ਇੱਕ ਮਾਡਲ ਆ, ਦੋ ਲੱਖ ਅੜਤਾਲੀ ਹਜ਼ਾਰ।
ਹੂੰ
ਹਾਂ, ਪੀਬੀ ਇਕੱਤੀ ਨੰਬਰ ਮਾਨਸਾ ਦਾ ਜੀ। ਤੇ ਬਾਰਾਂ ਦੇ ਟਾਇਰ ਨੇ ਬਾਈ,
ਤੇਰਾਂ।
ਤੇਰਾਂ ਦੇ, ਤੇਰਾਂ ਦੇ ਟਾਇਰ। ਕੰਡੀਸ਼ਨ ਕਿੰਨੀ ਕੁ ਦੱਸੀ ਏ?
ਕੰਡੀਸ਼ਨ ਹੈਗੀ ਆ ਦਰ ਅਧ ਵਿਚਾਲਾ ਜਾਂ ਦਰਮਿਆਨੀ ਜੀ ਹੈ, ਨਾ ਬੜਾ ਚੰਗਾ ਵੀ ਨਹੀਂ ਕਹਿ ਸਕਦੇ ਵੀ ਤੇ ਮਾੜਾ ਵੀ ਨਹੀਂ।
ਆਹ ਵਿਚਾਲਾ ਜਾ। ਠੀਕ ਹੈ ਗੱਲ ਜੀ। ਦੋਸਤੋ ਆਪਾਂ ਜੁੜ ਗਏ ਚੁਰਾਨਵੇਂ ਮਾਡਲ ਹੋਰ ਨਾਲ ਛੱਤੀ ਸੌ, ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਜੀ। ਨੰਬਰ ਕਿੱਥੋਂ ਦਾ ਬਾਈ?
ਪੰਜਾਬ ਨੰਬਰ ਹੈ ਜੀ।
ਪੰਜਾਬ ਦਾ। ਕਾਪੀ ਕੁੱਪੀ ਤੁਹਾਡੇ ਨਾਂ ਕਿ ਪਿੱਛੇ ਹੀ ਆ?
ਕਾਪੀ ਹੂੰ ਪਿੱਛੇ ਵਾਲੇ ਦੇ ਨਾਂ ਵੀ ਹੂੰ, ਆਪਣੇ ਕੋਲ ਸਾਰਾ ਕੁਝ ਪਿਆ ਗਿਆ ਇਹਦਾ ਸਰ।
ਅੱਛਾ, ਟਾਇਰਾਂ ਦੀ ਗੱਲ ਕਰਾਂਗੇ ਬਾਈ, ਗੁੱਡੀਅਰ ਦੇ ਟਾਇਰ ਆ, ਪੰਜਾਹ ਕੁ ਪੈਸੇ ਕੰਡੀਸ਼ਨ ਆ ਗਈ ਤੇ ਸੁੱਕਾ ਬਿਲਕੁਲ। ਤੇ ਖੜਾ ਕਿਹੜੇ ਪਿੰਡ ਆ ਜੀ?
ਕੋਟਲੀ ਖੁਰਦ।
ਕੋਟਲੀ ਖੁਰਦ ਜੀ। ਕਿਹੜੇ ਨੰਬਰ ਤੇ ਗੱਲ ਕਰੇ ਬੰਦਾ?
ਉਹੀ ਅਠਾਨਵੇਂ ਅੱਠ ਸੌ ਅੱਸੀ ਜ਼ੀਰੋ ਪਚਾਸੀ ਇਕਾਹਠ ਇਕਾਹਠ।
ਜ਼ੀਰੋ ਪਚਾਸੀ। ਹਾਂ, ਲਓ ਜੀ, ਇਸ ਨੰਬਰ ਤੇ ਕਰ ਲਿਓ ਗੱਲਬਾਤ।